ਪੰਜਾਬੀ ਗਾਇਕ ਬੱਬੂ ਮਾਨ, ਐਲੀ ਮਾਂਗਟ ਅਤੇ ਉਹਨਾਂ ਦੀ ਟੀਮ ਵੱਲੋਂ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪ੍ਰਭਾਵਿਤ ਦੇ ਇਲਾਕਿਆਂ ਵਿੱਚ ਪਹੁੰਚੀ। ਇਸ ਦੌਰਾਨ ਧਰਮਾਬਾਦ ਅਤੇ ਠੇਠਰਕੇਰ ਵਿਖੇ ਜਿਨ੍ਹਾਂ ਲੋਕਾਂ ਦੇ ਘਰ ਡਿੱਗ ਪਏ ਹਨ, ਉਹਨਾਂ ਲੋਕਾਂ ਦੇ ਘਰ ਬਣਾਉਣ ਦੀ ਜ਼ਿੰਮੇਵਾਰੀ ਬੱਬੂ ਮਾਨ ਵੱਲੋਂ ਲਈ ਗਈ।
ਵੀਰ ਇੱਧਰ ਆ ਭਾ, ਉਹ ਵੀਰ ਉਸਤਾਦ ਆਇਆ ਤੂੰ
ਉਹਨਾਂ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਹੈ, ਸੇਵਾ ਕਰਨ ਆਇਆ ਹਾਂ, ਸੇਵਾ ਕਰਨੀ ਹੈ, ਕਿਉਂਕਿ ਮੈਂ ਪਿਛਲੇ ਦਿਨੀ ਵਿਜ- ਵਿਦੇਸ਼ ਵਿੱਚ ਸੀ, ਹੁਣ ਪੰਜਾਬ ਪਹੁੰਚ ਕੇ ਆ ਆ ਕੇ ਸੇਵਾ ਸ਼ੁਰੂ ਕਰ ਦਿੱਤੀ ਹੈ।
ਯਾਰ ਕੀ
ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਭਾਜੀ, ਭਾਜੀ ਥੋੜਾ ਜਿਹਾ ਮੰਡੀਰੀ ਵੇਖ ਕੇ ਆ ਗਈ ਉਹ ਨਿਆਣੇ ਤੁਸੀਂ ਇਹਦੀ ਮੁੱਕ ਜਾਣਗੇ। ਉਹ ਵੀਰੇ ਪਿੱਛੇ ਆ ਜਾ ਭਾਜੀ ਥੋੜਾ ਜਿਹਾ। ਹੈਲੋ ਵੀਰ ਜੀ।
ਬਹੁਤ ਬੁਰਾ ਹਾਲ ਹੈ।
ਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ ਹੈ, ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੱਗੋਂ ਵੀ ਪ੍ਰੋ-
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ ਨੇ?
ਤੇ ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੋ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ।
ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਾ ਤਾਂ ਉਦੋਂ ਹੀ ਲੱਗਿਆ। ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਜਾਂਦਾ ਸੀ।
ਮੀਡੀਆ ਮੀਡੀਆ ਵੀ ਜ਼ਰੂਰੀ
ਗਾਉਣ ਤੋਂ ਪਹਿਲਾਂ ਦੇ ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ।
ਇਹ ਵੱਲ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਨਹੀਂ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿੰਦਾ।